ਪ੍ਰੈਸ ਰਿਪੋਰਟਰ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਇੱਥੇ 14 ਏਕੜ ਜ਼ਮੀਨ ਹੈ। 5-6 ਕਿੱਲੇ ਜ਼ਮੀਨ ਪਹਿਲੇ ਚਲੀ ਗਈ ਸੀ ਹੜ੍ਹ ਦੇ ਵਿੱਚ, ਹੁਣ 6 ਕਿੱਲੇ ਜ਼ਮੀਨ ਫਿਰ ਦੁਬਾਰਾ ਸਪਰਾਂ ਤੋਂ ਉਰੇ ਉਰੇ ਜ਼ਮੀਨ ਸਾਰੀ ਚਲੀ ਗਈ ਹੈ ਮੇਰੀ। ਇਹ ਇੱਥੋਂ ਲੈ ਕੇ ਉਹ ਮੋਟਰ ਤੱਕ ਮੇਰੀ ਜ਼ਮੀਨ ਹੈ ਜੀ, ਉਹ ਦੂਰ ਤੱਕ। ਉਹ ਸਾਰੀ ਜ਼ਮੀਨ ਹੀ ਜਿਹੜੀ ਮੇਰੀ ਸਪਰਾਂ ਤੋਂ ਇੱਧਰ ਉਧਰ ਸਾਈਡ ਤੇ ਦੇਖੋ, ਇਹ ਸਾਰੀ ਜ਼ਮੀਨ ਵਿੱਚ ਆ ਗਈ ਆ। ਅਸੀਂ ਕੋਈ ਦਰਿਆ 'ਚ ਕੋਈ ਮਾਈਨਿੰਗ ਨਹੀਂ ਕੀਤੀ ਹਜੇ, ਤੇ ਅਸੀਂ ਰਸਤਾ ਹੀ ਬਣਾਇਆ ਸੀ ਇਹਦਾ, ਠੀਕ ਹੈ ਜੀ। ਤੇ ਇਹ ਦੇਖ ਲਓ ਤੁਸੀਂ ਵੀ ਇਹਨਾਂ ਲੋਕਾਂ ਨੇ ਇੱਕ ਸਿਆਸੀ ਚਾਲ ਬਣਾ ਕੇ ਇਹਨੂੰ ਇੱਕ ਨਿੱਘਾ ਹਵਾ ਦੇ ਦਿੱਤੀ ਜੀ। ਮੇਰਾ ਮੁੱਦਾ ਜਿਹੜਾ ਹੈਗਾ ਉਹ ਵਿਧਾਨ ਸਭਾ 'ਚ ਵੀ ਨਾ ਜੋਤਾ ਜੀ ਮਾਈਨਿੰਗ ਕਰਦੇ। ਮੈਂ ਕਹਿਣਾ ਚਾਹੁੰਦਾ, ਮੇਰਾ ਇੰਨਾ ਨੁਕਸਾਨ ਹੋਇਆ, ਜਾਂ ਤੇ ਸਰਕਾਰ ਪੂਰਾ ਕਰਦੇ ਜਾਂ ਇਹ ਮੁੱਦਾ ਚੁੱਕਣ। ਮੈਂ ਇੱਕ ਕਿਸਾਨ ਹੈਗਾ, ਮੈਂ ਕਿਸੇ ਕਿਸਾਨ ਦਾ ਨੁਕਸਾਨ ਕਰਕੇ ਰਾਜੀ ਨਹੀਂ। ਜੇ ਇਹਨਾਂ ਦੇ ਇੰਨੀ ਕੁ ਪਾੜ ਪੈ ਗਈ, ਇਹਨਾਂ ਨੇ 30-30 ਲੀਟਰ ਤੇਲ ਲਿਆ ਹੁਣ ਸਾਰੇ ਪਿੰਡ ਨੇ, ਇਹ ਪਾੜ ਆਪਣੀ ਆਪ ਪੂਰੀ ਕਰ ਲਓ। ਕਿਸ ਚੀਜ਼ ਲਈ ਇਹਨਾਂ ਨੇ ਸੰਸਥਾ ਕੋਲੋਂ ਤੇਲ ਲੈ ਲਿਆ ਜੇ ਇਹਨਾਂ ਨੇ ਆਪਣੀਆਂ ਪਾੜਾਂ ਹੀ ਨਹੀਂ ਪੂਰੀ? ਮੇਰੀ ਪਾੜ ਏਡੀ ਏਡੀ ਵੱਡੀ ਹੈਗੀ ਹੈ, ਮੈਂ ਤੇ ਕਿਸੇ ਨੂੰ ਦੱਸਿਆ ਨਹੀਂ ਵੀ ਮੇਰੀ ਇੰਨੀ ਪਾੜ ਪੈ ਗਈ। ਮੈਨੂੰ ਪਤਾ ਹੀ ਇਹ ਨਹੀਂ ਪੂਰੀ ਕੀਤੀ ਜਾਏ। ਇਹ ਦਰਿਆਵਾਂ ਦੇ ਕੰਮ ਹੈ, ਦਰਿਆ ਹੀ ਪੂਰੇ ਕਰ ਸਕਦੇ ਆ, ਇਹ ਕੋਈ ਸਰਕਾਰਾਂ ਨਹੀਂ ਕਰ ਸਕਦੀਆਂ ਇੰਨਾ ਵੱਡਾ ਕੰਮ, ਠੀਕ ਹੈ ਜੀ। ਹੁਣ ਮੇਰੀ ਇਹ ਜਿਹੜੀ ਮਾਈਨਿੰਗ, ਜੇ ਮੈਂ ਰੇਤਾ ਪੂਰਾ ਵੇਚ ਕੇ ਥੋੜਾ ਬਹੁਤਾ ਆਪਣੀ ਭਰਪਾਈ ਕਰ ਲੂੰਗਾ, ਮੈਨੂੰ ਨਹੀਂ ਸਮਝ। 20 ਸਾਲ ਪਹਿਲਾਂ, ਇਹ 20 ਸਾਲ ਤੋਂ ਹੀ ਇਹ ਮਾਈਨਿੰਗ ਕਰ ਰਹੇ ਆ ਕਿ ਸਿੰਡੀਕੇਟ ਬਣਿਆ ਹੋਇਆ ਇੱਥੇ ਪੰਜ ਸੱਤ ਬੰਦਿਆਂ ਦਾ। ਕੱਲ ਵੀ ਇਹ ਪੰਜ ਸੱਤ ਬੰਦੇ 10 ਇਕੱਠੇ ਹੋ ਗਏ ਇੱਥੇ ਮੇਰੀ ਗੈਰ ਹਾਜ਼ਰੀ ਤੋਂ ਬਾਅਦ। ਆਂਦੇ ਜੇ ਏਡੇ ਹੀ ਸੱਚੇ ਨੇ, ਮੈਨੂੰ ਬੁਲਾ ਲੈਣ ਕਰਨ ਇੱਥੇ। ਮੈਂ ਤੇ ਹਰ ਇੱਕ ਪ੍ਰੈਸ ਰਿਪੋਰਟਰ ਜਦੋਂ ਵੀ ਕਿਸੇ ਦੀ ਇਹਨਾਂ ਦੀ ਵਾਈਡ ਲੈਣ ਆਉਂਦੇ ਆ, ਮੈਨੂੰ ਸਪੈਸ਼ਲੀ ਇੱਥੇ ਬੁਲਾਉਣ ਵੀ ਦੱਸ ਵੀ। ਤੇ ਇਹਨਾਂ ਦੀ ਕੱਲਾਂ ਦੀ ਚੋਰੀ ਚੋਰੀ ਆਉਂਦੇ ਆ, ਚੋਰੀ ਚੋਰੀ ਵਾਈਡ ਕਰਕੇ ਗਾਂਹ ਚਲੇ। ਇਹਨਾਂ ਦੀ ਹਾਰਡਲੀ ਕੋਈ 100 ਕਦਮ ਦੇ ਵਿੱਚ ਪਾੜ ਪਿਆ, ਇੱਥੋਂ ਪਾਣੀ ਵੀ ਨਹੀਂ ਗਿਆ। ਪਾੜ ਤੇ ਪਿਆ ਮਾਧੋਪੁਰ ਤੋਂ, ਕੋਲੀਆਂ ਤੋਂ, ਫਿਰ ਆਪਣੇ ਦੌਲਤਗੜ੍ਹ ਤੋਂ, ਫਿਰ ਦਰਬੂਜੀ ਤੋਂ, ਇਹ ਪੈਰਾਡਾਈਜ਼ ਦੇ ਉੱਪਰੋਂ, ਫਿਰ ਅੱਗੇ ਉਹ ਜੀ ਪਾੜ ਪਏ ਨੇ ਕਿੱਡੇ ਕਿੱਡੇ ਵੱਡੇ। ਇਹ ਤੇ ਪਾੜ ਹੀ ਕੋਈ ਨਹੀਂ ਪਿਆ। ਇਹ ਜਿੰਨੂੰ ਵੀ ਕਿਸੇ ਨੂੰ ਲਿਆਂਦੇ ਆ, ਬਸ ਆਪਣੇ ਪਾੜ ਤੇ ਲੈ ਜਾਂਦੇ ਆ। ਮੇਰਾ ਤੇ ਨੁਕਸਾਨ ਹੀ ਨਹੀਂ ਕਿਸੇ ਨੂੰ ਦੱਸਦੇ, ਨਾ ਹੀ ਕਿਤੇ ਵਾਈਡ ਕਲੀਅਰ ਕਰਦੇ ਆ। ਆਪਣੇ ਪੁੱਛਣਾ ਚਾਹੁੰਦਾ ਵਾਂ ਪ੍ਰੈਸ ਰਿਪੋਰਟਰ ਸਾਹਿਬ ਵੀ ਕਿਹੜੇ 50 ਪਿੰਡ ਹੈਗੇ ਇੱਥੇ? ਤੇ ਜਗ੍ਹਾ ਹੀ ਬੰਦ ਹੋ ਗਈ। ਥੋੜਾ ਜਿਹਾ, ਥੋੜੀ ਕੁ ਦੇਰ ਜਿਹਾ ਪਾੜ ਪਿਆ ਕਿ ਘੱਟੋ ਘੱਟ 100 ਕਦਮ ਪਾੜ ਹੈਗੇ ਆ। ਜਿਹੜੇ ਰਾਜਨੀਤੀ ਲੋਕ ਹੈਗੇ ਨੇ, ਜਿਹੜਾ ਇਹਨਾਂ ਨੇ ਸਿੰਡੀਕੇਟ ਬਣਾਇਆ, ਇਹੀ ਲੋਕ ਤਮਾਸ਼ਾ ਕਰ ਰਹੇ ਇੱਥੇ ਡੇਲੀ ਆਣ ਆਣ ਕੇ ਕਿਸੇ ਨਾ ਕਿਸੇ ਨੂੰ ਬੁਲਾ ਕੇ। ਤੇ ਮੈਂ ਇਹਨਾਂ ਨੂੰ ਕਹਿੰਦਾ ਵੀ ਇੱਥੇ ਸਾਹਮਣੇ ਆ ਕੇ ਡਿਬੇਟ ਕਰੋ ਮੇਰੇ ਨਾਲ ਆਣ ਕੇ ਵੀ ਮੇਰਾ ਕਿੰਨਾ ਨੁਕਸਾਨ ਹੋਇਆ ਇੱਥੇ, ਮੇਰਾ ਨੁਕਸਾਨ ਕੌਣ ਭਰਪਾਈ ਕਰੂਗਾ, ਮੇਰਾ ਪਰਿਵਾਰ ਕਿੱਦਾਂ ਪਲੇਗਾ ਇੱਥੇ? ਮੇਰਾ ਤੇ ਨੁਕਸਾਨ ਹੋ ਗਿਆ ਨਾ। ਮੈਂ ਕਹਿੰਦਾ ਜੇ ਅਗਰ ਕੋਈ ਵੀ ਰਾਜਨੀਤੀ ਨੇਤਾ ਇਸ ਖਬਰ ਨੂੰ ਦੇਖਦਾ, ਪਲੀਜ਼ ਮੇਰੀ ਭਰਪਾਈ ਕੀਤੀ ਜਾਵੇ। ਇਹ ਜਿਹੜੇ ਪੋਲੀਟੀਕਲ ਬੰਦੇ, ਇਹਨਾਂ ਨੂੰ ਥੋੜਾ ਜਿਹਾ ਸਮਝਾਇਆ ਜਾਏ, ਨੱਥ ਪਾਈ ਜਾਏ। ਕਿਤੇ ਕਹਿੰਦਾ ਪੰਜ ਸੱਤ ਮੁੰਡੇ ਸੀ ਵਿਚਾਰੇ ਜਿਹੜੇ ਟਰਾਲੀਆਂ ਵਾਲੇ, ਕਹਿੰਦੇ ਚਲੋ ਭਾਜੀ ਅਸੀਂ ਤੁਹਾਡਾ, ਸਾਡਾ 20-20 ਕਿੱਲੇ ਅਸੀਂ ਕਮਾਦ ਲਾਇਆ ਸੀ ਇੱਥੇ, ਸਾਡਾ ਸਾਰਾ ਹੀ ਖਰਾਬ ਹੋ ਗਿਆ, ਚਲੋ ਅਸੀਂ ਥੋੜਾ ਬਹੁਤਾ ਰੇਤਾ ਰੂਤਾ ਵੇਚ ਕੇ ਥੋੜੀ ਬਹੁਤੀ ਆਪਣੀ ਭਰਪਾਈ ਕਰ ਲਾਂਗੇ, ਅਸੀਂ ਆਪਣੇ ਬੱਚਿਆਂ ਦਾ ਢਿੱਡ ਭਰ ਲਵਾਂਗੇ। ਪਰ ਇਹ ਲੋਕ ਇਹਨਾਂ ਦੇ ਹੀ ਪਿੰਡ ਦੇ ਲੋਕ ਨੇ, ਇਹ ਫੇਰ ਵੀ ਇਹ ਤਿੰਨ ਚਾਰ ਜਣੇ ਬਾਹਰੋਂ ਦੁਨੀਆ ਨੂੰ ਇਕੱਠੀਆਂ ਕਰਕੇ ਜੀ ਕਿਸੇ ਨੂੰ ਕੁਛ ਦੇ ਦਿੰਦੇ ਆ, ਕਿਸੇ ਨੂੰ ਕੋਈ ਪੰਪ ਦੇ ਦਿੰਦੇ ਆ, ਇਹਨਾਂ ਨੂੰ ਮੇਰਾ ਤੇ ਕੋਈ ਨੁਕਸਾਨ ਹੀ ਨਹੀਂ ਲੱਭੇਗਾ। ਦੇਖੋ ਹੁਣ ਇਹ ਲੋਕ 20 ਸਾਲ ਤੋਂ ਮਾਈਨਿੰਗ ਕਰ ਰਹੇ ਆ, ਅੱਜ ਇਹਨਾਂ ਨੂੰ ਮੇਰੀ ਮਾਈਨਿੰਗ ਲੱਭ ਰਹੀ ਆ। ਇਹਨਾਂ ਦੇ ਆਪਣੇ 20 ਸਾਲ ਤੋਂ ਇਹ ਸਾਰਾ ਜੋ ਵੀ ਮੇਰੀ ਜ਼ਮੀਨ ਰੁੜੀ ਹੈ, ਇਹਨਾਂ ਦੀ ਮਾਈਨਿੰਗ ਦੀ ਬਦੌਲਤ ਹੀ ਰੁੜੀ ਹੈ।
ਇਹਨਾਂ ਨੇ ਪਹਿਲਾਂ ਇੱਥੇ ਮਾਈਨਿੰਗ ਕੀਤੀ ਸੀ, 5-5 ਫੁੱਟ ਮਿੱਟੀ ਪੁੱਟ ਦਿੱਤੀ, ਰੇਤਾ ਪੁੱਟ ਤਾ, ਮੇਰੀ ਜਿਹੜੀ ਜ਼ਮੀਨ ਆ ਸਾਰੀ ਢਾਹ ਵੱਜੀ ਤੇ ਉਹ ਸਾਈਡ ਨੂੰ ਚਲੇ ਗਈ। ਇਸੇ ਕਰਕੇ ਹੀ ਇਹਨਾਂ ਦੀ ਤੇ ਜ਼ਮੀਨ ਦੀ ਭਰਪਾਈ ਹੋ ਜਾਂਦੀ ਹੈ। ਇਹਨਾਂ ਦੇ ਕਰਕੇ ਹੀ ਇਹ 20 ਸਾਲ ਤੋਂ ਲਗਾਤਾਰ ਇਹਨਾਂ ਰੈਂਪਾਂ ਦੇ ਉੱਪਰ ਰੈਂਪ ਬਣਾ ਕੇ ਸਪਰਾਂ ਦੇ ਉੱਪਰੋਂ ਫੇਰ ਮਾਈਨਿੰਗ ਕਰਦੇ ਸੀ। ਕਈ ਵਾਰੀ ਪੁਲਿਸ ਨੇ ਇਹਨਾਂ ਦੇ ਉੱਪਰ ਹੱਥਕੜੀਆਂ ਵੀ ਲਾਈਆਂ, ਸਾਰੇ ਕੰਮ ਕੀਤੇ ਨੇ। ਕਿੰਨੀ ਜ਼ਮੀਨ ਹੈ ਜੀ ਮੇਰੀ ਟੋਟਲ? 2 ਕੁ ਕਿੱਲੇ ਬਚ ਗਈ ਹੈ। 4-5 ਕਰੋੜ ਦੇ ਕਰੀਬ ਨੁਕਸਾਨ ਹੋ ਗਿਆ ਜੀ ਮੇਰਾ।
ਪਰ ਤੁਹਾਡਾ ਨੁਕਸਾਨ ਨਹੀਂ ਕਿਸੇ ਨੂੰ ਲੱਭਦਾ?
ਬਿਲਕੁਲ ਨਹੀਂ ਲੱਭਦਾ ਜੀ ਕਿਸੇ ਨੂੰ ਨੁਕਸਾਨ, ਕੋਈ ਗੱਲ ਹੀ ਨਹੀਂ ਕਰਕੇ ਤਾਂ ਜੀ ਆਉਂਦੇ ਆ ਜੀ। ਸਗੋਂ ਇਹ ਮੇਰੇ ਲਾਗੇ ਹੈਗੇ ਨੇ, ਮੇਰੇ ਗੁਆਂਢੀ ਹੈਗੇ ਨੇ, ਇਹ ਪਾਣੀ ਵੀ ਵਰਤਿਆ 20-25 ਸਾਲ ਮੇਰੀ ਮੋਟਰ ਤੋਂ। ਅਸੀਂ ਤੇ ਕਦੀ ਇਹਨਾਂ ਨੂੰ ਰੋਕਿਆ ਤੇ ਸਗੋਂ ਇਹਨਾਂ ਨੂੰ ਚਾਹੀਦਾ, ਬਾਈ ਤੇਰਾ ਨੁਕਸਾਨ ਬਹੁਤ ਹੋ ਗਿਆ, ਅਸੀਂ ਤੇਰੇ ਨਾਲ ਹੋ ਕੇ ਥੋੜਾ ਬਹੁਤਾ ਕੰਮ ਕਰਵਾ ਕੇ ਤੇਰੀ ਭਰਪਾਈ ਕਰਵਾ ਦੇਣੀ ਆ। ਪਰ ਇਹ ਤੇ ਰੋਜ਼ ਹੀ ਨਵੇਂ ਨਵਾਂ ਤਾਂ ਅਸੀਂ ਰੁੜ ਗਏ ਜੀ। ਮੈਂ ਕਹਿੰਦਾ ਜੀ ਮਕੌੜਾ ਪੱਤਣ ਤੇ ਰਹਿ ਗਿਆ ਇੱਥੇ 1.5 ਕਿਲੋਮੀਟਰ ਦੂਰ ਪਿੰਡ ਚੱਕ ਰਾਮ ਸਾਹਿਬ ਵੀ ਪਿੱਛੇ ਰਹਿ ਗਿਆ। ਇਹਨਾਂ ਨੂੰ ਇੱਧਰ ਤੇ ਮੈਨੂੰ ਕੋਈ ਪਿੰਡ ਹੀ ਨਹੀਂ ਲੱਭਦਾ ਜਿਹੜਾ ਇਹ ਪਿੰਡ ਰੋਜ਼ ਹੀ ਹੱਥ ਖੜਾ ਕਰ ਦਿੰਦੇ। ਪਿੰਡ ਨੂੰ ਤਾਂ ਉਹ ਧੁੱਸੀ ਤੋਂ ਪਰੇਸ਼ਾਨੀ ਹੋਈ ਹੈ, ਪਾਣੀ ਤੋਂ ਪਰਲੀ ਸਾਈਡ ਤੋਂ ਲੰਘਿਆ ਸਾਰਾ, ਇੱਥੇ ਤੇ ਪਾਣੀ ਕ੍ਰਾਸ ਹੀ ਨਹੀਂ ਹੋਇਆ ਕਿਤੋਂ ਵੀ ਜਾ ਕੇ ਜੀ।
ਪਰ ਜੇ ਇਹ ਕਿਸਾਨਾਂ ਦਾ ਵੀ
ਤੇ ਉਹਨਾਂ 50 ਕਿਸਾਨਾਂ ਨੂੰ ਕਹਾਂਗਾ ਜੀ ਤੁਸੀਂ, ਮੈਂ ਤੁਹਾਨੂੰ ਘਰ ਘਰ ਆਣ ਕੇ ਮਿਲ ਵੀ ਲੈਣਾ ਵੀ ਮੈਨੂੰ ਆਣ ਕੇ ਇੱਥੇ ਆਣ ਕੇ ਦੱਸੋ ਇਹਦਾ ਨੁਕਸਾਨ ਕੀ ਹੋਇਆ ਬੰਦੇ ਦਾ। ਨੁਕਸਾਨ ਮੇਰਾ ਨੁਕਸਾਨ ਕੋਈ ਨਹੀਂ ਹੋਇਆ, ਮੈਨੂੰ ਤੁਸੀਂ ਦੱਸੋ, ਕਿਸਾਨ ਬੰਦੀਆਂ ਯੂਨੀਅਨ ਮੈਨੂੰ ਦੱਸ ਦੇ ਆਣ ਕੇ ਵੀ ਇਹਦਾ ਜ਼ਿਆਦਾ ਨੁਕਸਾਨ ਹੈ ਜਾਂ ਇਹਦਾ ਨੁਕਸਾਨ ਹੋਇਆ। ਦੇਖੋ ਜੀ, ਇਹ ਜਿਹੜੇ ਆਪਣੇ ਕਿਸਾਨਾਂ ਨੂੰ ਨਾਲ ਲੈ ਕੇ, ਆਪਣੇ ਚਾਰ ਪੰਜ ਬੰਦਿਆਂ ਨੂੰ ਨਾਲ ਲੈ ਕੇ ਉੱਥੋਂ ਹੀ ਵਾਈਡ ਬਣਾ ਕੇ ਚਲੇ ਜਾਂਦੇ ਆ ਉੱਥੋਂ। ਮੈਂ ਕਿਸਾਨਾਂ ਨੂੰ ਕਹਿੰਦਾ ਵੀ ਜਦੋਂ ਵੀ ਕਦੀ ਇੱਥੇ ਆਵੋ, ਮੇਰੇ ਨਾਲ ਵੀ ਸੰਪਰਕ ਕਰੋ, ਮੈਨੂੰ ਵੀ ਦੱਸੋ ਇੱਥੇ ਆਣ ਕੇ। ਇਹ 20 ਸਾਲ ਤੋਂ ਮਾਈਨਿੰਗ ਕਰਦੇ ਪਏ ਆ, ਇਹਨਾਂ ਨੂੰ ਅੱਜ ਮੇਰੀ ਮਾਈਨਿੰਗ ਲੱਭ ਰਹੀ ਹੈ, ਇਹਨਾਂ ਨੂੰ ਆਪਣੇ 20 ਸਾਲ ਭੁੱਲ ਗਏ ਆ ਪਿਛਲੇ ਜਿਹੜੇ ਅਸੀਂ ਮਾਈਨਿੰਗ ਕਰਦੇ ਪਏ ਸੀ। ਸਰਕਾਰ ਨੂੰ ਕਹਿੰਦਾ ਵੀ ਜੋ ਮੇਰਾ ਨੁਕਸਾਨ ਹੋਇਆ, ਮੇਰੀ ਭਰਪਾਈ ਕੀਤੀ ਜਾਵੇ ਇੱਥੇ, ਠੀਕ ਹੈ ਜੀ।
ਹਾਂ।
ਜਿਹੜੇ ਵੀ ਇਹ ਲੋਕੀ ਇੱਕ ਦੋ ਰੋਜ਼ ਇਕੱਠੇ ਹੋ ਕੇ ਜਾਂਦੇ ਆ, ਮੈਂ ਤੇ ਪ੍ਰਸ਼ਾਸਨ ਨੂੰ ਕਹਿੰਦਾ, ਕਿਸਾਨ ਯੂਨੀਅਨ ਨੂੰ ਕਹਿੰਦਾ, ਮੇਰੀ ਭਰਪਾਈ ਕਰਦੇ, ਮੈਨੂੰ ਮੇਰਾ ਬਣਦਾ ਜੋ ਖਰਚਾ ਹੈਗਾ ਮੈਨੂੰ ਦੇ ਦੇਣ, ਇਹ ਸਾਰੀ ਜ਼ਮੀਨ ਇਹੀ ਸੰਭਾਲ ਲੈਣ।
ਜੇ
ਮੈਂ ਸਰਕਾਰ ਅੱਗੇ ਇਹੀ ਮੰਗ ਕਰਦਾ ਵੀ ਅਗਰ ਕੱਲ ਨੂੰ ਕੋਈ ਮੇਰਾ ਨੁਕਸਾਨ ਹੁੰਦਾ, ਮੈਂ ਡੀਸੀ ਦਫ਼ਤਰ ਅੱਗੇ ਆਪਣੇ ਬੱਚਿਆਂ ਨੂੰ ਲੈ ਕੇ ਧਰਨਾ ਲਾਉਂਗਾ। ਇਹ ਪ੍ਰਸ਼ਾਸਨ, ਇਹ ਲੋਕ ਜ਼ਿੰਮੇਵਾਰ ਹੋਣਗੇ ਇਸ ਚੀਜ਼ ਦੇ, ਜਿਹੜੇ ਮੈਨੂੰ 10-15 ਦਿਨ ਤੋਂ ਲਗਾਤਾਰ ਤੰਗ ਕਰ ਰਹੇ ਨੇ। ਕਦੀ ਇਹ ਕੋਈ ਯੂਨੀਅਨ ਨੂੰ ਲੈ ਕੇ ਆ ਜਾਂਦੇ, ਕਦੀ ਕਿਸੇ ਨੂੰ ਲੈ ਕੇ ਆ ਜਾਂਦੇ, ਕਦੀ ਕੋਈ ਸੰਸਥਾ ਲੈ ਕੇ ਆ ਜਾਂਦੇ ਇੱਥੇ ਜੀ, ਇਹ ਦੇਖੋ ਜੀ ਪਾੜ ਪਈ ਹੈ। ਇਹ ਮੇਰਾ ਜਿਹੜਾ ਨੁਕਸਾਨ ਹੈ, ਇਹ ਦਿਖਦਾ ਹੀ ਨਹੀਂ ਪਿਆ ਇਹਨਾਂ ਨੂੰ ਜੀ। ਜੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਤੋਂ ਹੀ ਕਿਹਾ ਥਾ, "जिसके खेत उसकी ਰੇਤ।" ਮੈਂ ਆਪਣੇ ਖੇਤਾਂ 'ਚੋਂ ਰੇਤ ਪੁੱਟ ਰਿਹਾ, ਪਰ ਇਹ ਲੋਕੀ ਵਧੋ ਵਧੀ ਕਹੀ ਜਾ ਰਹੇ ਜੀ, ਇਹ ਦਰਿਆ 'ਚ ਚਲਾ ਗਿਆ, ਦਰਿਆ 'ਚ। ਨੁਕਸਾਨ ਦੀ ਕੋਈ ਵੀ ਭਰਪਾਈ ਕਰਕੇ ਰਾਜੀ ਨਹੀਂ ਹੈਗਾ ਜੀ। ਚਲੋ ਅਸੀਂ ਤੇ ਕਹਿੰਦੇ ਹਾਂ ਵੀ ਸਰਕਾਰਾਂ ਅਗਰ ਇਹ ਵੀਡੀਓ ਦੇਖਦੇ ਆ, ਇਹਨਾਂ ਲੋਕਾਂ ਨੂੰ ਨੱਥ ਪਾਈ ਜਾਏ, ਜਿਹੜੇ ਪੋਲੀਟੀਕਲ ਲੋਕਲ ਲੋਕ ਨੇ, ਆਪਣੇ ਕਾਂਗਰਸੀ ਲੋਕ ਇਕੱਠਾ ਹੋ ਕੇ ਸਿੰਡੀਕੇਟ ਬਣਾ ਕੇ ਇੱਕ ਪਰੇਸ਼ਾਨ ਕਰ ਰਿਹਾ ਜੀ, ਅਸੀਂ ਕੰਮ ਨਹੀਂ ਚੱਲਣ ਦੇਣਾ। 20 ਸਾਲ ਪਹਿਲਾਂ ਇਹੀ 20 ਸਾਲ ਤੋਂ ਇਹੀ ਬੰਦੇ ਕੰਮ ਕਰਦੇ ਪਏ ਨੇ। ਅਗਰ ਮੇਰਾ ਕੋਈ ਨੁਕਸਾਨ ਹੋਇਆ, ਅਗਰ ਕੋਈ ਵੀ ਕਿਸੇ ਵੀ ਜਾਨੀ ਮਾਲੀ ਨੁਕਸਾਨ ਦੇ ਵਿੱਚ ਇਹ ਲੋਕ ਜ਼ਿੰਮੇਵਾਰ ਹੋਣਗੇ, ਜਿਹੜੇ ਇੱਥੇ ਆਣ ਕੇ ਕੋਈ ਨਾ ਕੋਈ ਸਮੱਸਿਆ ਮੇਰੇ ਲਈ ਕ੍ਰੀਏਟ ਕਰਦੇ ਪਏ ਨੇ।